ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀ? ਉਹ ਠੀਕ ਠਾਕ ਜੀ? ਅੱਛਾ ਵੀਰੇ, ਜਿਵੇਂ ਕਹਿੰਦੇ ਨੇ ਵੀ ਨਰ ਬੱਚਾ ਅਸਲੇ ਦਾ, ਆਪਾਂ ਕਿਹਨੂੰ ਕਹਿੰਦੇ ਹੁੰਦੇ ਆ? ਮੈਂ ਇਸੇ ਪਿੱਛੇ ਤੁਹਾਨੂੰ ਅੱਜ ਇੱਕ ਵੀਡੀਓ ਦਿਖਾਉਣ ਜਾ ਰਿਹਾ ਵੀ ਅਸਲੇ ਦਾ ਆਪਾਂ ਕਹਿੰਦੇ ਆ ਵੀ ਯਾਰ ਫਲਾਣਾ ਅਸਲੇ ਦਾ ਆਹ, ਫਲਾਣਾ ਨਰ ਬੱਚਾ, ਵੀ ਇਹ ਹੈ ਕਿਸੇ ਵਧੀਆ ਬੰਦੇ ਦਾ ਬਲੱਡ ਆ, ਵਧੀਆ ਬੰਦੇ ਦਾ DNA ਆ। ਆਪਾਂ ਰੱਜੇ ਹੋਏ ਇਨਸਾਨ ਨੂੰ ਕਹਿੰਦੇ ਆ। ਤੇ ਰੱਜੇ ਹੋਏ ਦੀ ਐਗਜ਼ਾਮਪਲ ਅੱਜ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਵੀ ਰੱਜਿਆ ਹੋਇਆ ਕਿਹਨੂੰ ਕਹਿੰਦੇ ਨੇ। ਮੈਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਿਹਾ। ਵੀਡੀਓ ਕੀ ਆ? ਜਿਵੇਂ ਕਿ ਪਿੱਛੇ ਜੇ ਕਣਕਾਂ ਨੂੰ ਕਿਸੇ ਦੀ ਅੱਗ ਲੱਗ ਗਈ, ਕਿਸੇ ਦੇ ਕੁਛ ਹੋ ਗਿਆ, ਕਿਸੇ ਦੇ ਅੱਗ ਲੱਗ ਗਈ, ਕਿਸੇ ਦੇ ਆਪਣੇ ਬਾਰਿਸ਼ ਕਰਕੇ ਥੋੜ੍ਹਾ ਬਹੁਤ ਨੁਕਸਾਨ, ਜਿਵੇਂ ਕਹਿੰਦੇ ਗੜੇ ਗੁੜੇ ਪੈ ਗਏ, ਉਵੇਂ ਹੋ ਗਿਆ। ਆ ਵੀਰ ਦੀ ਕਣਕ ਦਾ ਨੁਕਸਾਨ ਹੋ ਗਿਆ ਸੀਗਾ, ਜਿਹੜਾ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਇਹ ਦੇਖੋ, ਜਦੋਂ ਉਹਦੀ ਪਹਿਲਾਂ ਵੀਡੀਓ ਆਈ ਸੀ, ਵਿਚਾਰਾ ਕਿਵੇਂ ਰੋਂਦਾ ਸੀ ਇਹ, ਹਨਾ? ਹਾਂ, ਹਰ ਇੱਕ ਕਿਸਾਨ ਰੋਂਦਾ ਹੀ ਹੈ ਜਦੋਂ ਕਣਕ ਨੂੰ ਕੁਛ ਹੋ ਜਾਂਦਾ। 6 ਮਹੀਨੇ ਦੀ ਫਸਲ ਹੁੰਦੀ ਆ, ਪੁੱਤਾਂ ਵਾਂਗ ਪਾਲੀ ਹੁੰਦੀ ਆ, ਬੱਸ ਹੋ ਜਾਂਦੀ ਆ ਨਾ ਜੇ ਕੋਈ ਨੁਕਸਾਨ ਹੋ ਜਾਵੇ। ਤੇ ਉਸ ਤੋਂ ਬਾਅਦ ਲੋਕਾਂ ਨੇ ਇਹਦੀ ਇੰਨੀ ਮਦਦ ਕੀਤੀ ਤੇ ਹੁਣ ਬੰਦੇ ਨੇ ਆਹ ਦੇਖੋ ਵੀਡੀਓ ਪਾ ਕੇ ਧੰਨਵਾਦ ਵੀ ਕੀਤਾ ਤੇ ਨਾਲ ਰੱਜੇ ਹੋਏ ਦੀ ਨਿਸ਼ਾਨੀ ਕੀ ਹੁੰਦੀ ਆ? ਕਹਿੰਦਾ ਵੀਰੇ ਹੁਣ ਮੈਨੂੰ ਹੋਰ ਨਾ ਪੈਸੇ ਪਾਓ, ਕਹਿੰਦਾ ਬਹੁਤ ਪਾਤੇ ਤੁਸੀਂ, ਕਹਿੰਦਾ ਵੀ ਮੇਰਾ ਜਿੰਨਾ ਨੁਕਸਾਨ ਹੈ ਤੇ ਉਦੋਂ ਵੱਧ ਆ ਗਏ ਮੇਰੇ ਕੋਲੇ, ਵੀ ਮੈਨੂੰ ਹੋਰ ਨਾ ਪਾਓ। ਨਹੀਂ, ਅੱਜ ਦੇ ਟਾਈਮ ਜਿਵੇਂ ਪੈਸੇ ਦੀ ਦੌੜ ਲੱਗੀ ਵੀ ਆ, ਕਿਹੜਾ ਰੋਕਦਾ? ਅਗਲਾ ਕਹਿੰਦਾ ਆਈ ਜਾਣ ਦੋ ਖਾਤੇ 'ਚ ਆਪਣੇ, ਫਾਲਤੂ ਦੇ ਨਹੀਂ, ਆਈ ਜਾਣ ਦੋ। ਪਰ ਆਹ ਇਨਸਾਨ ਨੇ ਵੀਡੀਓ ਪਾ ਕੇ ਯਾਰ ਕਮਾਲ ਕਰਤੀ ਤੇ ਮੈਂ ਇਹਦੀ ਵੀਡੀਓ ਤਾਂ ਪਾ ਰਿਹਾ ਵੀ ਸ਼ਾਬਾਸ਼ ਏ ਇਹੋ ਜਿਹੇ ਨਰ ਬੱਚੇ ਦੇ, ਸ਼ਾਬਾਸ਼ ਆ, ਪੰਜਾਬ ਦੀ ਮੁੱਛ ਖੜ੍ਹੀ ਕਰਤੀ ਤੇਰੇ ਵੀਰੇ, ਤੇਰੇ ਵਰਗੇ ਇਨਸਾਨ ਚਾਹੀਦੇ ਨੇ, ਠੀਕ ਆ ਕਿ ਨਹੀਂ? ਪਹਿਲਾਂ ਵੀਡੀਓ ਦੇਖੋ, ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ।
ਹੁਣ ਸਾਰਿਆਂ ਨੂੰ ਤੁਹਾਡੇ ਰਾਹੀਂ ਕਹਿੰਦੇ ਆ ਬਈ ਸਾਡੀ ਮਦਦ ਪੂਰੀ ਹੋ ਗਈ ਬਾਈ, ਜਿੰਨਾ ਸਾਡਾ ਘਾਟਾ ਪਿਆ ਸੀ ਉਹ ਸਾਡਾ ਪੂਰਾ ਹੋ ਗਿਆ। ਹੁਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਬਈ ਕੋਈ ਵੀ ਸਾਨੂੰ ਬਈ ਪੈਸਾ ਨਾ ਪਾਇਓ, ਕਿਉਂਕਿ ਸਾਡੇ ਪੈਸੇ ਪੂਰੇ ਹੋ ਗਏ ਜੀ ਇਹਦੇ ਵਿੱਚ।
ਹਾਂਜੀ ਵੀਰਿਓ, ਦੇਖ ਲਈ ਸਾਰਿਆਂ ਨੇ ਵੀਡੀਓ ਯਾਰ। ਯਾਰ ਮਦਦ ਵੀ ਕਰਕੇ ਇਹੋ ਜਿਹੇ ਇਨਸਾਨ ਦੀ ਸਵਾਦ ਆਉਂਦਾ ਹੈ। ਇਹੋ ਜਿਹੇ ਇਨਸਾਨ ਦੀ ਮਦਦ ਕਰਕੇ ਵੀ ਜੀ ਜਾਣੀ ਚਾਹੁੰਦਾ ਵੀ ਹਾਂ ਯਾਰ ਹੋਰ ਦੀ ਵੀ ਮਦਦ ਕਰੀਏ, ਹੈਂ। ਆਨੰਦ ਆ ਗਿਆ ਯਾਰ ਬਾਈ ਦੇ ਮੂੰਹੋਂ ਸੁਣ ਕੇ। ਇਹਨੂੰ ਕਹਿੰਦੇ ਨੇ ਰੱਜੇ ਹੋਏ ਘਰ ਦਾ, ਰੱਜੇ ਹੋਏ ਘਰ ਨਹੀਂ, ਰੱਜੇ ਹੋਏ ਦਿਲ ਦਾ, ਰੱਜੀ ਹੋਈ ਮਾਨਸਿਕਤਾ, ਇਹਨੂੰ ਜ਼ਮੀਰ ਕਹਿੰਦੇ ਨੇ ਅਸਲੀ। ਨਹੀਂ, ਅੱਜ ਦਾ ਸਮਾਂ ਜਿਵੇਂ ਦੁਨੀਆ ਪੈਸੇ ਲਈ ਸਕੇ ਭੈਣ ਭਰਾਵਾਂ ਨੂੰ ਲੁੱਟੀ ਜਾਂਦੀ ਆ, ਸਮਾਂ ਤਾਂ ਦੇਖੋ ਕਿਹੋ ਜਿਹਾ, ਤੇ ਅੱਜ ਦੇ ਇਹੋ ਜਿਹੇ ਕਲਯੁੱਗ ਦੇ ਵਿੱਚ, ਘੋਰ ਕਲਯੁੱਗ ਦੇ ਵਿੱਚ, ਐਸੇ ਪੈਸੇ ਵਾਲੇ ਸਮੇਂ ਦੇ ਵਿੱਚ ਜਿੱਥੇ ਮੁੱਖ ਪੈਸਾ, ਇਹੋ ਜਿਹੇ ਸਮੇਂ ਦੇ ਵਿੱਚ ਐਂ ਕਹਿਣਾ ਵੀਰੇ ਮੈਨੂੰ ਹੋਰ ਪੈਸੇ ਨਾ ਪਾਓ, ਬਹੁਤ ਵੱਡੀ ਗੱਲ ਆ। ਉਹ ਸ਼ਾਬਾਸ਼ ਏ, ਸਵਾਦ ਲਿਆ ਤਾਂ ਮਾਂ ਦਿਆ ਪੁੱਤਾ, ਮਜ਼ਾ ਮਜ਼ਾ ਕਰਾਤੀ ਵੀਰੇ, ਫੁੱਲ ਬਟੇ ਫੁੱਲ ਫੈਨ ਹੋ ਗਏ ਤੇਰੇ, ਠੀਕ ਆ ਨਾ? ਤੇ ਵੀਰੇ ਜੇ ਇਹੋ ਜਿਹੇ ਇਨਸਾਨ ਜਿਉਂਦੇ ਨੇ ਤਾਂ ਮਦਦ ਕਰਨ ਵਾਲਿਆਂ ਦਾ ਵੀ ਘਾਟਾ ਨਹੀਂ, ਇਮਾਨਦਾਰੀ ਚਾਹੀਦੀ ਹੈ। ਸੋ ਵੀਰੇ ਤੈਂ ਰੂਹ ਖੁਸ਼ ਕਰਤੀ ਤੇਰੀ ਇਸੇ ਗੱਲ ਕਰਕੇ ਦਿਲ ਕੀਤਾ। ਮੇਰੇ ਮਿੱਤਰਾਂ ਨੇ ਮੈਨੂੰ ਕਿਹਾ ਵੀ ਵੀਰ ਦੀ ਸ਼ਲਾਘਾ ਕਰ ਤੇ ਵੀਡੀਓ ਪਾ ਵੀਰ ਦੇ ਹੱਕ 'ਚ, ਤਾਂ ਕਰਕੇ ਵੀਡੀਓ ਪਾਈ ਆ। ਤੇ ਵੀਡੀਓ ਸ਼ੇਅਰ ਕਰਿਓ ਵੀਰੇ ਦੀ ਇਹ ਵੀਡੀਓ, ਤਾਂ ਕਿ ਸਭ ਨੂੰ ਪਤਾ ਲੱਗੇ ਵੀਰੇ ਦੀ ਇਮਾਨਦਾਰੀ ਦਾ, ਵੀਰੇ ਦੀ ਜ਼ਮੀਰ ਦਾ, ਇਹਦਾ ਸਭ ਨੂੰ ਪਤਾ ਲੱਗੇ। ਧੰਨਵਾਦ ਦੋਸਤੋ।